ਨਾ ਦਵੈਖ ਹੈ ਨਾ ਭੇਖ ਹੈ।
ਤੇਰੇ ਅੰਦਰ ਭੇਖ ਵੀ ਨਹੀਂ, ਜੇ ਭੇਖ ਹੋ ਤਾਂ ਦਵੇਖ ਵੀ ਹੋਊਗੀ। ਜਿਹਦਾ ਆਪਣਾ ਭੇਖ ਨਹੀਂ ਉਹਨੂੰ ਹੋਰ ਸਮਝਦਾ ਉਹ। ਆਪਣੇ ਭੇਖ ਵਾਲੇ ਨਾਲ ਪ੍ਰੇਮ ਹੈ, ਦੂਏ ਨਾਲ ਹੈ ਨਹੀਂ। ਜਿੱਥੇ ਭੇਖ ਹੈ ਤੇ ਦਵੇਸ਼ ਹੈ। ਸਿੱਖਾਂ ਦਵੇਸ਼ ਕਿਉਂ ਹੈ? ਭੇਖ ਮੰਨ ਲਿਆ ਇਹਨਾਂ ਨੇ, ਵਰਦੀ ਨਹੀਂ ਮੰਨੀ। ਜੇ ਮੰਨਦੇ ਵਰਦੀ, ਦੇਖੋ ਸਾਡੇ ਫੌਜ ਹੈ, ਫੌਜ ਹੈ, ਫੌਜੀ ਕਿਸੇ ਵੀ ਸੂਬੇ ਦਾ ਹੋਵੇ, ਕੋਈ ਵੀ ਉਹਦਾ ਧਰਮ ਹੋਵੇ, ਉਹ ਦੇਸ਼ ਵਾਸਤੇ ਲੜੂਗਾ, ਸਾਰਿਆਂ ਵਾਸਤੇ ਲੜਦਾ। ਸਾਰੇ ਦੇਸ਼ ਦੇ ਧਰਮ ਜਾਤੀਆਂ ਉਹਦੇ ਵਾਸਤੇ ਇੱਕ ਨੇ, ਔਰ ਸਾਰੀਆਂ ਜਾਤੀਆਂ ਵਾਸਤੇ ਫੌਜੀ ਇੱਕ ਹੈ। ਇਹ ਥੋੜੀ ਦੇਖਣਾ ਵੀ ਮਦਰਾਸੀ ਹੈ, ਪੰਜਾਬੀ ਹੈ, ਕੌਣ ਹੈ। ਫੌਜੀ ਫੌਜੀ ਹੈ, ਸਾਡੇ ਦੇਸ਼ ਦਾ ਫੌਜੀ ਹੈ। ਸਮੁੱਚਾ ਦੇਸ਼ ਉਹਦੇ ਨਾਲ ਹੈ, ਸਮੁੱਚੇ ਦੇਸ਼ ਨਾਲ ਉਹ ਹੈ। ਪਰ ਭੇਖ ਜੇ ਹੁੰਦਾ ਨਾ ਫੌਜੀ ਦਾ, ਫਿਰ ਨਹੀਂ ਸੀ ਇਹ ਗੱਲ ਹੋਣੀ। ਇਸ ਕਰਕੇ ਖਾਲਸਾ ਫੌਜ ਬਣਾਈ ਹੈ, ਭੇਖ ਨਹੀਂ ਹੈ। ਇਹ ਸਾਰੇ ਸੰਸਾਰ ਦਾ, ਸਾਰਾ ਸੰਸਾਰ ਇਹਦਾ। ਭੇਖ ਦੁਏ ਹੁੰਦਾ, ਭੇਖ ਨਹੀਂ ਹੈ ਇਹ, ਇਹਨੂੰ ਭੇਖ ਨਹੀਂ ਕਹਿ ਸਕਦੇ, ਵਰਦੀ ਹੈ।
ਨਾ ਦਵੈਖ ਹੈ ਨਾ ਭੇਖ ਹੈ।
ਜਿੱਥੇ ਭੇਖ ਹੋਊ ਤੇ ਦਵਾਈ ਹੁੰਦਾ ਹੈ। ਉਹ ਮੁਸਲਮਾਨ ਔਰ ਹਿੰਦੂ ਆਪਸ ਵਿੱਚ ਦਵੇਸ਼ ਰੱਖਦੇ ਨੇ, ਪਰ ਜਿਹੜਾ ਫੌਜੀ ਉਹ ਨਹੀਂ ਰੱਖਦਾ, ਫੌਜੀ ਨਹੀਂ ਰੱਖਦਾ। ਉਹ ਭੇਖ ਨਹੀਂ, ਉਹ ਫੌਜ ਦੀ ਵਰਦੀ ਹੈ। ਪਰ ਜਿਹੜਾ ਮੁਸਲਮਾਨੀ ਭੇਖ ਹੈ ਜਾਂ ਹਿੰਦੂ ਕਿਸੇ ਸਾਧ ਦਾ ਭੇਖ ਹੈ, ਉਹ ਮੁਸਲਮਾਨ ਵੀ ਭੇਖ ਦਾ ਦਵੇਸ਼ ਰੱਖੂਗਾ, ਫੌਜੀ ਨਾ ਉਹ ਨਹੀਂ ਰੱਖਦਾ। ਵਰਦੀ ਹੈ, ਉਹ ਭੇਖ ਨਹੀਂ ਹੈ। ਜੇ ਅਸੀਂ ਇਹਨੂੰ ਵਰਦੀ ਡਿਕਲੇਅਰ ਕਰਾਂਗੇ ਤਾਂ ਇਹ ਭੇਖ ਤੋਂ ਅਸੀਂ ਬਚ ਸਕਦੇ ਹਾਂ ਦਵੇਸ਼ ਤੋਂ, ਵਰਨਾ ਦਵੇਸ਼ ਤੋਂ ਨਹੀਂ ਬਚ ਸਕਦੇ ਅਸੀਂ ਕਦੇ ਵੀ। ਇਹਨਾਂ ਨੇ ਸਿੱਖ ਧਰਮ ਦੇ ਨਾਲ ਲੇਟ ਧਰਮ ਨਾਲ ਰਿਲੇਟਡ ਕਰ ਲਈ ਇਹ ਗੱਲ, ਭੇਖ ਰਿਲੇਟਡ ਕਰ ਲਿਆ। ਭੇਖ ਨਹੀਂ ਹੈ, ਵਰਦੀ ਹੈ। ਵਰਦੀ ਸਭ ਦੀ ਸਾਂਝੀ ਹੁੰਦੀ, ਭੇਖ ਨਹੀਂ ਸਾਂਝਾ ਹੁੰਦਾ। ਸਾਡੀ ਮੱਤ ਵੀ ਸਾਂਝੀ ਹੈ ਸਾਰਿਆਂ ਦੀ, ਸਾਰੀਆਂ ਮੱਤਾਂ ਹੀ ਇਹਦੇ ਵਿੱਚ ਨੇ, ਸਾਰੀਆਂ ਮੱਤਾਂ ਨੂੰ ਇਹ ਦੇ ਰਹੀ ਹੈ, ਸਾਰੀਆਂ ਮੱਤਾਂ ਨੇ ਇਹਨੂੰ ਗੁੰਜਾਇਸ਼ ਹੈ, ਕੋਈ ਆਪਣੀ ਮੱਤ ਛੱਡ ਕੇ ਆ ਜੇ। ਜਿੱਤ ਦੁਆਰੇ ਉਭਰੇ ਤੇਤੇ ਲਈ, ਕਿਉਂਕਿ ਤਾਂ ਰਸਤਾ ਹੀ ਇੱਕ ਹੈ, ਅੱਗੇ ਤਾਂ ਰਸਤਾ ਹੀ ਇੱਕ ਹੈ।
ਵਾਹ।
ਸਮੁੰਦਰ ਤੱਕ ਜਿੰਨੇ ਮਰਜ਼ੀ ਚਲੇ ਜਾਓ, ਕੋਈ ਰੇਲ ਚਲਿਆ ਜਾਵੇ, ਕੋਈ ਸਾਈਕਲ ਤੇ ਚਲੇ ਜਾਵੇ, ਕੋਈ ਪੈਦਲ ਚਲੇ ਜਾਵੇ, ਕੋਈ ਕਿਵੇਂ ਚਲਿਆ ਜਾਵੇ, ਉੱਥੋਂ ਜਾ ਕੇ ਤਾਂ ਫਿਰ ਸਮੁੰਦਰੀ ਜਹਾਜ਼ ਹੀ ਚੱਲੂਗਾ।
ਇਹ ਹਵਾਈ ਜਹਾਜ਼ ਚੱਲੂਗਾ, ਇਹ ਸਮੁੰਦਰੀ ਚੱਲੂਗਾ, ਰੇਲ ਤਾਂ ਉੱਥੇ ਜਾਣੀ ਨਹੀਂ ਹੈ। ਪਰ ਇਹ ਤਾਂ ਰਾਹ ਇੱਕੋ ਹੀ ਹੈ। ਫਿਰ ਗਾਹਾਂ ਜਾ ਕੇ ਹੋਰ ਰਾਹ ਮੁੱਕ ਜਾਂਦੇ ਨੇ ਥੱਲੇ, ਸੰਤੋਖ ਤੱਕ ਮੁੱਕ ਜਾਂਦੇ ਨੇ ਸਾਰੇ, ਸਾਰੀਆਂ ਬੱਤਾਂ ਸੰਤੋਖ ਤੋਂ ਵਹਾਂ ਕੋਈ ਵੀ ਨਹੀਂ ਜਾਂਦੀ। ਅੱਗੇ ਤਾਂ ਇੱਕੋ ਹੀ ਰਾਹ ਹੈ ਫਿਰ, ਇਸ ਕਰਕੇ ਕੋਈ ਵੀ ਆ ਸਕਦਾ ਹੈ, ਸਾਰਿਆਂ ਵਾਸਤੇ ਇੱਕੋ।
ਨਾ ਦੁਈ ਹੈ ਨਾ ਦਰੋਹ ਹੈ।
ਭੇਖ ਭਾਵੇਂ ਧਾਰਨ ਕਰੇ ਭਾਵੇਂ ਨਾ ਕਰੇ, ਭੇਖ ਦੀ ਰੌਲਾ ਨਹੀਂ। ਸਾਡੇ ਵਾਲੀ ਵਰਦੀ ਚਾਹੇ ਪਾਵੇ, ਵਰਦੀ ਵਾਲਾ ਹੋਰ ਗੱਲ ਹੈ। ਕੋਈ ਹਿੰਦੁਸਤਾਨੀ ਦਾ ਕੋਈ ਵੀ ਬਣ ਸਕਦਾ ਹੈ, ਹਿੰਦੁਸਤਾਨ ਦੀ ਫੌਜ ਭਰਤੀ ਹੋਵੇ ਚਾਹੇ ਨਾ ਹੋਵੇ, ਹਿੰਦੁਸਤਾਨੀ ਕੋਈ ਵੀ ਬਣ ਸਕਦਾ। ਕੋਈ ਆਉਂਦਾ ਇੱਥੇ ਨੈਸ਼ਨੈਲਿਟੀ ਬਦਲ ਨਹੀਂ ਲੈਂਦੇ ਲੋਕ। ਸਾਡੇ ਜਾ ਕੇ ਅਮਰੀਕਾ 'ਚ ਅਮਰੀਕਨ ਬਣ ਜਾਂਦੇ ਨੇ, ਨੈਸ਼ਨੈਲਿਟੀ ਬਦਲੀ ਜਾਂਦੀ ਹੈ। ਉਹਦੇ ਦੀ ਫੌਜ ਭਰਤੀ ਹੋਵੇ ਚਾਹੇ ਨਾ ਹੋਵੇ, ਉਹ ਗੱਲ ਅਲੱਗ ਹੈ, ਨੈਸ਼ਨੈਲਿਟੀ ਤਾਂ ਬਦਲੀ ਗਈ। ਸਿੱਖ ਬਣ ਸਕਦਾ ਉਹ ਸਾਰੇ, ਖਾਲਸਾ ਨਹੀਂ ਬਣ ਸਕਦਾ। ਖਾਲਸਾ ਗੱਲ ਹੋਰ ਹੈ, ਖਾਲਸਾ ਵਰਦੀ ਦਾ ਨਾਮ,
ਫੌਜੀ ਦਾ।
ਫੌਜੀ ਦਾ ਨਾਮ। ਜੇ ਕੋਈ ਆਪੱਤੀ ਆਉਂਦੀ ਹੈ ਫਿਰ ਫੌਜੀ ਨੇ ਜਾਣਾ ਮੂਹਰੇ, ਆਪੱਤੀ ਤੇ ਆ ਕੇ ਨਹੀਂ ਜਾਣਾ ਮੂਹਰੇ। ਆਪੱਤੀ ਔਰ ਵਿਪੱਤੀ ਜਿਹੜੀ ਹੈ ਨਾ, ਉਹ ਇਹਦਾ ਇਹਨੇ ਚੱਲਣੀ, ਹੋਰ ਕੋਈ ਨਹੀਂ। ਬਾਕੀਆਂ ਨੇ ਤਾਂ ਸਾਰੇ ਸੰਸਾਰ ਵਾਸਤੇ ਧਰਮ ਹੈ।